ਅਸੀਂ ਪਹੁੰਚ ਚੁੱਕੇ ਹਾਂ ਜੀ ਅੱਜ ਪਿੰਡ ਘੁਮਿਆਰਾ, ਨੇੜੇ ਡੱਬਵਾਲੀ, ਜੋ ਕਿ ਅੱਜ ਵੀ ਇੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਿਤ ਜਨਮ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਪ੍ਰਾਰੰਭ ਹੋ ਰਿਹਾ ਹੈ। ਆਓ ਦੇਖਦੇ ਹਾਂ ਉੱਥੋਂ ਦੀਆਂ ਤਸਵੀਰਾਂ। ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਰੇ ਸਾਹਿਬਾਨਾਂ ਦੇ ਦਰਸ਼ਨ ਕਰਾਈਏ, ਕਰੋ ਦਰਸ਼ਨ। ਅੱਜ ਪਿੰਡ ਘੁਮਿਆਰਾ ਵਿਖੇ ਨਗਰ ਕੀਰਤਨ ਪ੍ਰਾਰੰਭ ਹੋ ਰਿਹਾ ਹੈ। ਬਿਲਕੁਲ ਤਿਆਰੀਆਂ ਨੇ, ਸੰਗਤਾਂ ਬੜੀਆਂ ਜੁੜੀਆਂ ਹੋਈਆਂ ਨੇ।
ਵਾਹਿਗੁਰੂ ਜੀ ਕਾ। ਆਓ ਸਰਬੱਤ ਸੰਗਤਾਂ ਗੁਰੂ ਚਰਨਾਂ 'ਚ ਹਾਜ਼ਰੀ ਭਰੀਏ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਰਦਾਸ ਬੇਨਤੀ ਵੀ ਸਾਰੀ ਸੰਗਤ।
ਨਗਰ ਕੀਰਤਨ ਪ੍ਰਾਰੰਭ ਹੋ ਚੁੱਕਿਆ ਹੈ।
ਸਿੰਘ ਸਾਹਿਬ ਜੋ ਉਚੇਚੇ ਤੌਰ ਤੇ ਪਹੁੰਚੇ ਹੈ, ਨਗਰ ਕੀਰਤਨ ਦੀ ਆਰੰਭਤਾ ਵਾਸਤੇ ਅਰਦਾਸ ਬੇਨਤੀ ਕੀਤੀ ਹੈ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਇੱਥੋਂ ਦੀ ਪੰਚਾਇਤ ਵੱਲੋਂ ਸਿੰਘ ਸਾਹਿਬ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਦਮਦਮਾ ਸਾਹਿਬ ਤੇ ਉਹਨਾਂ ਦੇ ਤੇ ਸਾਰੇ ਨਗਰ ਵੱਲੋਂ, ਸੰਗਤ ਵੱਲੋਂ।
ਕੋਈ ਘਾਟ ਨਹੀਂ ਤੇਰੇ ਘਰ ਦਾਤਾ, ਘਾਟ ਨਹੀਂ ਤੇਰੇ ਘਰ ਦਾਤਾ, ਦਰਿਆ ਸਦਕ ਨਾ ਮੋੜੀ, ਮੁਖ ਦੁਨੀਆ ਮੋੜ ਲਵੇ ਬਾਬਿਆ, ਤੂੰ ਮੁਖੜਾ ਨਾ ਮੋੜੀ ਮੋੜੀ, ਮੁਖ ਦੁਨੀਆ ਮੋੜ ਲਵੇ ਬਾਬਿਆ, ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ ਮੋੜ ਲਵੇ ਬਾਬਿਆ, ਤੂੰ ਮੁਖੜਾ ਨਾ ਮੋੜੀ ਮੋੜੀ, ਮੁਖ ਦੁਨੀਆ ਚੁਰਾਸੀ ਲੱਖ ਤੇਰੀ ਪੰਨਹਾਰੀ ਬਖਸ਼ੀ ਮਨੁੱਖ ਨੂੰ ਤੂੰ ਏ ਹੁਸਨਦਾਰੀ ਐ। ਮਨ ਸੀ ਸਰੂਪ ਤੇਰਾ ਦਾਤਿਆ, ਉਹ ਤੈਨੂੰ ਹੈ ਬੁਲਾ ਲਿਆ। ਤਲ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ, ਦੁਨੀਆ ਬਣਾਉਣ ਵਾਲਿਆ, ਦੁਨੀਆ ਬਣਾਉਣ
ਵਾਲਿਆ, ਲੋਕਾਂ ਦੇ ਵਿੱਚ ਹੈ ਛਪਾਇਆ ਕਿਵੇਂ ਅੱਗ ਨੂੰ, ਜਿਹਦੇ ਬਥੇਰੇ ਪਤਾ ਲੱਗਦਾ ਨਾ ਜੱਗ ਨੂੰ, ਕਿਵੇਂ ਅੱਗ ਨੂੰ। ਉਹ ਖੋਜਦੇ ਬਥੇਰੇ ਪਤਾ ਲੱਗਦਾ ਨਾ ਜੱਗ ਨੂੰ। ਸਾਰੇ ਪਿੰਡ ਤੇ ਕਹਾਉਂਦੇ ਵਿਗਿਆਨੀਆਂ ਆਂਗੇ ਲੱਗੇ ਨਾ ਅਕਾਲ ਦਾ ਗਿਆਨ ਜੋ ਉਹ ਦਿਨ ਦਸ ਤੋਂ ਲਿਖਾ ਦੁਨੀਆ ਬਣਾਉਣ ਵਾਲਿਆ।
ਮਨੁੱਖ ਦੇ ਵੱਡੇ ਭਾਗ ਨੇ।